ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਵਰ ਕਿੰਨੀ ਆ, ਕਿਉਂਕਿ ਮੁੱਖ ਮੰਤਰੀ ਨੇ ਜੋ ਬਿਆਨ ਦੇਣਾ ਵਾ, ਬੜਾ ਸੋਚ ਸਮਝ ਕੇ ਦੇਣਾ ਹੁੰਦਾ ਵਾ, ਪਰ ਇਹ ਪਤਾ ਨਹੀਂ ਕੀ ਕਰਦਾ ਆ। ਇੱਥੇ ਕੁਝ ਹੋਰ ਕਹਿ ਜਾਂਦਾ ਆ, ਅੰਦਰ ਕੁਝ ਹੋਰ ਕਹਿੰਦਾ, ਲਿਖ ਕੇ ਕੁਝ ਹੋਰ ਦੇ ਦਿੰਦਾ।
ਪਾਵਰਕਾਮ ਵਿੱਚ ਕੰਮ ਕਰਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਵਰਕ ਟੂ ਰੂਲ ਅਤੇ ਸਮੂਹਿਕ ਛੁੱਟੀ ਦੇ ਫੈਸਲੇ ਨੂੰ ਲਾਗੂ ਕਰਦਿਆਂ ਸਾਂਝੀ ਰੈਲੀ ਕੀਤੀ ਗਈ, ਜਿਸ ਵਿੱਚ Technical Services Union, Bhangal Powercom and Transco ਠੇਕਾ ਮੁਲਾਜ਼ਮ ਯੂਨੀਅਨ ਆਦਿ ਅਤੇ ਡਿਵੀਜ਼ਨਾਂ ਅਤੇ ਸਬ ਡਿਵੀਜ਼ਨਾਂ ਦੀਆਂ ਜਥੇਬੰਦੀਆਂ ਵੱਲੋਂ ਫਗਵਾੜਾ ਦੀ sub division Banga road gate ਅੱਗੇ ਰੈਲੀ ਕੀਤੀ ਗਈ। ਇਸ ਮੌਕੇ ਆਗੂਆਂ ਨੇ ਸੰਬੋਧਨ ਕਰਦਿਆਂ ਦੱਸਿਆ ਕਿ ਮਿਤੀ 10, 11 ਤੇ 12 ਸਤੰਬਰ 2024 ਨੂੰ ਸਮੁੱਚੇ ਕਾਮੇ ਸਮੂਹਿਕ ਛੁੱਟੀ ਤੇ ਗਏ ਹਨ। ਮੈਨੇਜਮੈਂਟ ਤੇ ਪੰਜਾਬ ਸਰਕਾਰ ਦੇ ਅੜੀਅਲ ਰਵੱਈਏ ਕਾਰਨ ਜਥੇਬੰਦੀਆਂ ਸੰਘਰਸ਼ ਨੂੰ ਅੱਗੇ ਵਧਾਉਂਦਿਆਂ 17 ਸਤੰਬਰ ਤੱਕ 5 ਦਿਨ ਹੋਰ ਸਮੂਹਿਕ ਛੁੱਟੀਆਂ ਕਰਨ ਦਾ ਫੈਸਲਾ ਕੀਤਾ ਗਿਆ ਹੈ। ਆਗੂਆਂ ਨੇ ਪੰਜਾਬ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ ਤੋਂ ਮੰਗ ਕੀਤੀ ਕਿ ਸਾਮਰਾਜੀ ਦਿਸ਼ਾ ਨਿਰਦੇਸ਼ਿਤ ਨਿੱਜੀਕਰਨ ਦੀਆਂ ਨੀਤੀਆਂ ਰੱਦ ਕੀਤੀਆਂ ਜਾਣ, ਮੁਲਾਜ਼ਮਾਂ ਦੀਆਂ ਜੋ ਵੀ ਜਾਇਜ਼ ਮੰਗਾਂ ਹਨ, ਉਹਨਾਂ ਨੂੰ ਇਨ ਬਿਨ ਮੰਨਿਆ ਜਾਵੇ। ਇਸ ਮੌਕੇ Technical Service Union Jalandhar Circle ਸਕੱਤਰ ਅਮਰਜੀਤ ਸਿੰਘ, ਫਗਵਾੜਾ ਡਿਵੀਜ਼ਨ ਦੇ ਸਕੱਤਰ ਸੁਰਿੰਦਰ ਕੁਮਾਰ, ਮਾਡਲ ਟਾਊਨ ਸਬ ਡਿਵੀਜ਼ਨ ਪ੍ਰਧਾਨ ਤਾਜ ਮੁਹੰਮਦ ਅਤੇ ਹਰਦਿਆਲ ਸਿੰਘ ਰਾਮ ਆਸਰਾ, ਹਦੀਆਬਾਦ ਸਬ ਡਿਵੀਜ਼ਨ ਤੋਂ ਦਲਜੀਤ ਕੁਮਾਰ, ਹਰਵਿੰਦਰ ਕੁਮਾਰ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮਾਂ ਯੂਨੀਅਨ ਦੇ ਪ੍ਰਧਾਨ ਅਰਸ਼ਦੀਪ ਅਤੇ ਬੁਲਾਰੇ ਆਗੂ ਵਿੱਕੀ, ਪ੍ਰਿੰਸ, ਸੋਹਣ ਲਾਲ ਆਦਿ ਹਾਜ਼ਰ ਸਨ। ਹੋਰ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਜਾਣਨ ਲਈ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਕੀ ਕਿਹਾ ਮੁਲਾਜ਼ਮ ਜਥੇਬੰਦੀਆਂ ਦੇ ਆਗੂਆਂ ਨੇ। ਹਾਂਜੀ ਸਰ, ਅੱਜ ਜਿਹੜੀ ਗੇਟ ਰੈਲੀ ਕੀਤੀ ਗਈ ਹੈ, ਇਹਦੇ ਬਾਰੇ ਦੱਸੋ।
ਹਾਂਜੀ, ਸਾਡੀ ਟੈਕਨੀਕਲ ਸਰਵਿਸ ਯੂਨੀਅਨ ਜਥੇਬੰਦੀ ਵੱਲੋਂ ਪਿਛਲੇ ਸਮੇਂ 10, 11, 12 ਨੂੰ ਸਮੂਹਿਕ ਛੁੱਟੀ ਤੇ ਜਾਣ ਦਾ ਐਲਾਨ ਕੀਤਾ ਗਿਆ ਸੀਗਾ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ, ਜਿਹੜਾ ਜੁਆਇੰਟ ਫਾਰਮ ਜਾਂ ਏਕਤਾ ਮੰਚ ਵੱਲੋਂ ਵੀ ਸਰ ਇਹ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਅਸੀਂ ਸਮੂਹਿਕ ਛੁੱਟੀ ਤੇ ਜਾਵਾਂਗੇ, ਤਾਂ ਸਾਡੇ ਫਗਵਾੜੇ ਮੰਡਲ ਵੱਲੋਂ ਵੀ ਬਹੁਤ ਸਾਰੇ ਸਾਥੀਆਂ ਨੇ ਸਮੂਹਿਕ ਛੁੱਟੀ ਭਰ ਕੇ ਛੁੱਟੀ ਤੇ ਜਾਣ ਦਾ ਐਲਾਨ ਕੀਤਾ ਆ ਤੇ ਪਿਛਲੇ ਸਮੇਂ 'ਚ ਵੀ ਗਏ ਆ। ਸਾਡੀਆਂ ਜਿਹੜੀਆਂ ਮੰਗਾਂ ਆ, ਇਹੀ ਆ, ਜਿਹੜੇ ਕੱਚੇ ਮੁਲਾਜ਼ਮ ਸਾਡੇ ਉਹ ਪੱਕੇ ਕੀਤੇ ਜਾਣ ਅਤੇ ਨਵੀਂ ਪੱਕੀ ਭਰਤੀ ਕੀਤੀ ਜਾਵੇ, ਕਿਉਂਕਿ ਇੱਕ ਇੱਕ ਮੁਲਾਜ਼ਮ ਦੇ ਉੱਪਰ ਚਾਰ ਚਾਰ, ਪੰਜ ਪੰਜ ਜਿਹੜੇ ਮੁਲਾਜ਼ਮਾਂ ਦਾ ਭਾਰ ਆ। ਉਸ ਮੁਲਾਜ਼ਮਾਂ ਦੇ ਜਦੋਂ ਕੰਮ ਕਰਦੇ ਆ, ਉਹਦੇ ਵਿੱਚ ਉਹ ਜਦੋਂ ਉਹਨਾਂ ਦਾ ਹਾਦਸਾ ਵੀ ਹੋਣ ਦਾ ਡਰ ਰਹਿੰਦਾ ਵਾ, ਜਦੋਂ ਉਹਨਾਂ ਦਾ weight ਵੱਧ ਜਾਂਦਾ ਕੰਮ ਕਰਨ ਦਾ। ਤਾਂ ਫਿਰ ਸਾਥੀ ਜੀ, ਉਸ ਤੋਂ ਬਾਅਦ ਜਿਹੜੀ ਸਾਡੀਆਂ ਮੰਗਾਂ, ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ ਅਤੇ ਜੋ ਸਾਡੇ ਜੋ ਪੁਰਾਣੇ ਜੋ ਪੇ ਸਕੇਲ ਆ, ਉਹ ਰਿਵਾਈਜ਼ ਕੀਤੇ ਜਾਣ, ਉਹ ਸਾਨੂੰ ਹਾਲੇ ਤੱਕ ਨਹੀਂ ਮਿਲੇ। ਕਰਨਾ ਤੇ ਨਿੱਘਵੀਂ ਕਰਨੀ ਆ, ਜੋ ਸਰਕਾਰ ਨੇ ਨੀਤੀਆਂ ਅਪਣਾਈਆਂ ਹੋਈਆਂ, ਉਹਨੂੰ ਰੱਦ ਕਰੇ, ਤੁਰੰਤ ਰੱਦ ਕਰੇ ਅਤੇ ਜੋ ਸਾਡੇ ਸਾਥੀਆਂ ਤੇ ਨਜਾਇਜ਼ ਕੇਸ ਪਾਏ ਹੋਏ ਆ, ਉਹਨੂੰ ਤੁਰੰਤ ਉਹ ਰੱਦ ਕਰੇ ਸਰਕਾਰ ਅਤੇ 295/19 ਵਾਲੇ ਜੋ ਸਾਥੀ ਆ, ਉਹਨਾਂ ਨੂੰ ਜਿਹੜੀ ਆ ਸਰਕਾਰ ਲਗਾਤਾਰ ਜੋ ਆਪਣੀ ਤਨਖਾਹ ਨਹੀਂ ਉਹਨਾਂ ਨੂੰ ਪ੍ਰੋਪਰ ਦੇ ਰਹੀ, ਨਾ ਰੈਗੂਲਰ ਕਰ ਰਹੀ ਆ। ਅਸੀਂ ਮੰਗ ਕਰਦੇ ਹਾਂ ਉਹ ਜਿਹੜੇ ਸਾਥੀਆਂ ਨੂੰ ਵੀ ਜਿਹੜੀ ਤਨਖਾਹ ਪੂਰੀ ਦਿੱਤੀ ਜਾਵੇ। ਜੋ ਮ੍ਰਿਤਕ ਆਸ਼ਰਿਤ ਦੇ ਜਿਹੜੇ ਸਾਡੇ ਸਾਥੀ ਆ, ਉਹਨਾਂ ਕੋਲ 24-24 ਲੱਖ ਰੁਪਏ ਜਿਹੜੇ ਲੈ ਕੇ ਉਹਨਾਂ ਨੂੰ ਜਿਹੜਾ ਭਰਤੀ ਕੀਤਾ ਜਾ ਰਿਹਾ, ਉਹ ਵੀ ਗਲਤ ਢੰਗ ਨਾਲ ਭਰਤੀ ਕੀਤਾ ਜਾ ਰਿਹਾ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਜੋ ਜਿਹੜੀ ਸਰਕਾਰ ਨੇ ਐਸਮਾ ਲਾਗੂ ਕਰਕੇ ਜੇ ਸਾਡੇ ਸਾਥੀਆਂ ਤੇ ਜਬਰ ਜਨਾਹ ਕਰਨ ਦਾ ਕੋਸ਼ਿਸ਼ ਕੀਤੀ ਆ, ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਇਸ ਜਿਹੜੀ ਚਿੱਠੀ ਨੂੰ ਰੱਦ ਕੀਤਾ ਜਾਵੇ।
ਇੱਕ ਤੁਸੀਂ ਗੱਲ ਕੀਤੀ ਸੀ ਹੁਣੇ ਕਿ ਸਰਕਾਰ ਦੇ ਗਲਤ ਫੈਸਲਿਆਂ ਕਾਰਨ ਬਿਜਲੀ ਵਿਭਾਗ ਹੋਰ ਜ਼ਿਆਦਾ ਘਾਟੇ 'ਚ ਜਾ ਰਿਹਾ ਹੈ, ਲਗਭਗ 30,000 ਕਰੋੜ ਦੇ ਘਾਟੇ ਚਲੇ ਜਾਏਗਾ। ਇਹ ਕਿਵੇਂ, ਕੀ ਕਾਰਨ ਹੈ ਜੀ?
ਕਾਰਨ ਇਹਦਾ ਇਹੀ ਹੈ ਕਿ ਜਿਹੜੇ ਹੁਣ ਇਹ ਸਮਾਰਟ ਮੀਟਰ ਆ ਨਾ ਜਿਹੜੇ, ਲਗਭਗ 11,000 ਦੀ ਕੋਸਟ, ਮੈਂ ਖਬਰ ਪੜ੍ਹੇ ਰਹੇ, 11,000 ਦੀ ਕੋਸਟ ਆ ਜਿਹੜੀ ਸਮਾਰਟ ਮੀਟਰ ਲੱਗ ਰਹੇ ਆ, ਤੇ ਉਹਦੀ ਜਿਹੜਾ ਵਿੱਤੀ ਬੋਝ ਆ ਉਹ ਬਿਜਲੀ ਬੋਰਡ ਤੇ ਪੈਣਾ ਆ। ਤੇ ਜਿਹੜਾ ਆਲਰੇਡੀ ਜਿਹੜਾ 21-22 ਹਜ਼ਾਰ ਦੇ ਘਾਟੇ 'ਚ ਆਲਰੇਡੀ ਜਿਹੜਾ ਬਿਜਲੀ ਬੋਰਡ ਚੱਲ ਹੀ ਰਿਹਾ ਵਾ, ਤੇ ਜੋ ਜਿਹੜੇ ਇਲੈਕਟ੍ਰੋਨਿਕ ਮੀਟਰ ਉਤਰਨੇ ਆ ਉਹ ਲਗਭਗ 6-7 ਹਜ਼ਾਰ ਕਰੋੜ ਤਾਂ ਉਹਨਾਂ ਦਾ ਪੈ ਜਾਣਾ। ਉਹ ਲੈ ਦੇ ਕੇ ਯਾਰ ਸਾਡਾ 33,000 ਕਰੋੜ ਤੇ ਬਿਜਲੀ ਬੋਰਡ ਦਾ ਘਾਟੇ 'ਚ ਪੈ ਜਾਣਾ। ਉਹ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਜਿਹੜਾ 600 ਯੂਨਿਟ ਮਾਫ ਕੀਤਾ ਉਹ ਮਾਫ ਕਰਨ ਦੀ ਬਜਾਏ 2-4 ਰੁਪਏ ਯੂਨਿਟ ਲਾਏ ਜਾਣ, ਕਿਉਂਕਿ ਲੋਕ ਵੀ ਇਹ ਮੰਗ ਕਰਦੇ ਆ ਸਾਡੇ ਕੈਸ਼ ਕਾਊਂਟਰ ਤੇ ਆ ਕੇ ਕਿ ਸਾਨੂੰ ਬਿੱਲ ਲਾਏ ਜਾਣ। ਕਿਸੇ ਦੀ ਮੰਗ ਨਹੀਂ ਸੀਗੀ ਤੇ ਸਰਕਾਰ ਨੇ ਆਪਣੇ ਕੋਲੋਂ ਦਿੱਤੀ ਆ, ਤੇ ਬਿਜਲੀ ਬੋਰਡ ਨੂੰ ਜਿਹੜਾ ਵੇਚਣ ਦਾ ਜਾਂ ਢਕਾਉਣ 'ਚ ਆ ਇਹ ਨਾ ਕਰੇ ਸਰ, ਕਿਉਂਕਿ ਜਿਹੜੇ ਮੁਲਾਜ਼ਮ ਵੀ ਆ ਉਹਨਾਂ ਤੇ 19-12 ਦਾ ਨੰਬਰ ਜ਼ਰੂਰ ਦੇ ਦਿੱਤਾ ਗਿਆ ਵਾ, ਪਰੰਤੂ ਮੁਲਾਜ਼ਮ ਦੀ ਭਰਤੀ ਨਹੀਂ ਕੀਤੀ ਜਾ ਰਹੀ।
ਜਿਹੜਾ ਇੱਕ ਤੁਸੀਂ ਕਹਿ ਰਹੇ ਕੱਚੇ ਮੁਲਾਜ਼ਮ ਆ ਜਿਹੜੇ ਉਹ ਸੰਘਰਸ਼ ਕਰਨ ਲਈ ਇਸ ਟਾਈਮ ਸੜਕਾਂ ਤੇ ਉਤਰੇ ਹੋਏ ਆ, ਜੇਕਰ ਸਰਕਾਰ ਚਾਹੇ ਬਿਜਲੀ ਬਿੱਲ ਦੁਬਾਰਾ ਆਪਣੇ ਸ਼ੁਰੂ ਕਰ ਦੇਵੇ ਤੇ ਉਹ ਪੈਸੇ ਨਾਲ ਕੀ ਨਵੇਂ ਜਿਹੜੇ ਮੁਲਾਜ਼ਮ ਉਹਨਾਂ ਦੀਆਂ ਤਨਖਾਹਾਂ ਦੇ ਸਕਦੇ ਨੇ? ਤੇ ਸੌਖਾ ਹੋਏਗਾ?
ਬਿਲਕੁਲ, ਜਦੋਂ ਆਪਾਂ ਹੁਣ ਇੱਕ ਚੀਜ਼ ਫ੍ਰੀ ਵੰਡਣੀ ਸ਼ੁਰੂ ਕਰਤੀ ਤਾਂ ਫਿਰ ਤਾਂ ਘਰਾਂ ਦੇ ਘਰ ਖਾਲੀ ਹੋ ਸਕਦੇ ਆ। ਪਰੰਤੂ ਜਦੋਂ ਸਾਡੇ ਘਰ ਕੁਝ ਆ ਰਿਹਾ, ਮੈਂ ਦੇਖ ਰਿਹਾ ਸਾਡੇ ਕੈਸ਼ੀਅਰ ਉੱਥੇ ਕੈਸ਼ ਕਾਊਂਟਰ ਵੀ ਖਾਲੀ ਪਏ ਆ, ਕਿਉਂਕਿ ਸਾਡੇ ਕੋਲ ਬਿੱਲ ਲੈਣ ਲਈ ਵੀ ਮੁਲਾਜ਼ਮ ਨਹੀਂ ਹੈਗੇ। ਜਦ ਤੁਸੀਂ ਭਰਤੀ ਨਹੀਂ ਕਰਨੀ, ਜਦ ਪੈਸੇ ਲੈਣ ਲਈ ਭਰਤੀ ਨਹੀਂ ਕਰ ਰਹੇ, ਤਾਂ ਸਾਡੇ ਸਾਥੀ ਆ 12-12 ਹਜ਼ਾਰ ਤੇ ਜਿਹੜੇ ਠੇਕੇਦਾਰ ਥਰੂ ਕੰਮ ਕਰ ਰਹੇ ਆ, ਤੁਸੀਂ ਡੀਸੀ ਥਰੂ ਉਹਨਾਂ ਨੂੰ ਆਪਣੇ ਥਰੂ ਕਿਉਂ ਨਹੀਂ ਰੱਖ ਰਹੇ? ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਇਹਨਾਂ ਨੂੰ ਪੱਕੇ ਤੌਰ ਤੇ ਮਹਿਕਮੇ 'ਚ ਰੱਖਿਆ ਜਾਵੇ ਤਾਂ ਜੋ ਇਹ ਆਪਣਾ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰ ਸਕਣ।
ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਦਿਨਾਂ 'ਚ ਕਿਹੋ ਜਿਹਾ ਸੰਘਰਸ਼ ਉਲੀਕੋਗੇ?
ਅਗਰ ਸਰਕਾਰ ਦਾ ਰਵੱਈਆ ਮੁਲਾਜ਼ਮਾਂ ਪ੍ਰਤੀ ਇਹੋ ਜਿਹਾ ਰਿਹਾ ਤਾਂ ਅਸੀਂ ਆਉਣ ਵਾਲੇ ਸਮਾਂ ਵਿੱਚ ਜਿੱਦਾਂ ਸਾਡੀ ਜਥੇਬੰਦੀਆਂ ਕਾਲ ਦਿੰਦੀਆਂ, ਅਸੀਂ ਉਸੇ ਤਰ੍ਹਾਂ ਅੱਗੇ ਜਿਹੜਾ ਸੰਘਰਸ਼ ਆ ਤਿੱਖਾ ਕਰਕੇ ਹੋਰ ਵੀ ਸਰਕਾਰ ਨੂੰ ਭਾਜੜਾਂ ਪਾਵਾਂਗੇ।